ਬੈਂਕ ਆਫ ਕੈਨੇਡਾ ਨੇ ਵਿਆਜ ਦਰਾਂ ਘਟਾ ਕੇ 4.75% ਕਰ ਦਿੱਤੀਆਂ ਨੇ ਪਿਛਲੇ ਸਾਲ ਜੁਲਾਈ ਤੋਂ ਵਿਆਜ ਦਰ ਦੇ ਵਿੱਚ 5% ਦੇ ਬਰਕਰਾਰ ਸੀ ਮਹਾਮਾਰੀ ਦੇ ਵਿੱਚ ਵਿਆਜ ਦਰਾਂ ਅਸਾਧਾਰਨ ਪੱਧਰ ਤੱਕ ਘਟਾਉਣ ਤੋਂ ਬਾਅਦ ਪੈਦਾ ਹੋਈ ਮਹਿੰਗਾਈ ਨੂੰ ਕਾਬੂ ਕਰਨ ਲਈ ਬੈਂਕ ਜਿਹੜਾ ਬੈਂਕ ਦੇ ਵੱਲੋਂ ਮਾਰਚ 2022 ਤੋਂ ਬਾਅਦ ਵਿਆਜ ਦਰਾਂ ਦੇ ਵਿੱਚ ਤੇਜ਼ੀ ਲਿਆਉਣ ਦਾ ਸਿਲਸਿਲਾ ਸ਼ੁਰੂ ਕੀਤਾ ਗਿਆ ਸੀ ਮਹਿੰਗਾਈ ਦਰਹਿੇਠਾਂ ਆਉਣ ਦੇ ਮਦੇ ਨਜ਼ਰ ਅਰਥ ਸ਼ਾਸਤਰੀਆਂ ਨੇ ਇਸ ਵਾਰ ਵਿਆਜ ਦਰਾਂ ਦੇ ਵਿੱਚ ਕਟੌਤੀ ਹੋਣ ਦੀ ਜਿਹੜੀ ਹੈ ਉਹ ਉਮੀਦ ਕੀਤੀ ਸੀ ਇਸ ਮਾਰਚ ਵਿੱਚ ਮਹਿੰਗਾਈ ਦਰ 2.9 ਫੀਸਦੀ ਸੀ ਤੇ ਅਪ੍ਰੈਲ ਦੇ ਵਿੱਚ ਇਹ ਘਟ ਕੇ 2.7 ਫੀਸਦੀ ਦਰਜ ਹੋਈ ਸੀ ਬੈਂਕ ਦੇ ਗਵਰਨਰ ਟਿਪ ਕਲਮ ਨੇ ਸ਼ੁਰੂਆਤੀ ਟਿੱਪਣੀਆਂ ਦੇ ਵਿੱਚ ਕਿਹਾ ਕਿ ਬੈਂਕ ਦੀ ਮੁਦਰਾ ਨੀਤੀ ਨੂੰ ਹੁਣ ਇੰਨੀ پابੰਦੀਸ਼ੂ ਦਾ ਹੋਣ ਦੀ ਲੋੜ ਨਹੀਂ ਹੈ ਮਕੱਲਮ ਹਾਲਾਂਕਿ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਮਹਿੰਗਾਈ ਦੇ ਖਿਲਾਫ ਲੜਾਈ ਦੇ ਵਿੱਚ ਇੱਕ ਲੰਮੇ ਲੜਾਈ ਜਿਹੜੀ ਹੈ ਉਹ ਸਫ਼ਰ ਉਸ ਵਿੱਚ ਤੈਅ ਕੀਤਾ ਹੈ ਤੇ ਮਹਿੰਗਾਈ 2 ਫੀਸਦੀ ਦੇ ਟੀਚੇ ਦੇ ਨੇੜੇ ਜਿਹੜੀ ਹੈ ਉਹ ਜਾਂਦੀ ਰਹੇਗੀ ਹਾਲ ਹੀ ਦੇ ਮਹੀਨਿਆਂ ਦੇ ਵਿੱਚ ਇਸ ਬਾਰੇ ਸਾਡਾ ਭਰੋਸਾ ਵਧਿਆ ਪਰ ਉਹਨਾਂ ਕਿਹਾ ਕਿ ਜੇ ਵਿਆਜ ਦਰਾਂ ਦੇ ਵਿੱਚ ਤੇਜ਼ੀ ਨਾਲ ਕਟੌਤੀਆਂ ਕੀਤੀਆਂ ਜਾਂਦੀਆਂ ਨੇ ਤਾਂ ਮਹਿੰਗਾਈ ਦੇ ਮਾਮਲੇ ਦੇ ਵਿੱਚ ਜਿਹੜੀ ਪ੍ਰਗਤੀ ਹੋਈ ਹੈ ਉਸ ਨੂੰ ਨੁਕਸਾਨ ਪਹੁੰਚੇਗਾ ਜੇ ਤੁਸੀਂ ਗਰਮੀਆਂ ਦੇ ਵਿੱਚ ਪੀਸ ਆਰ ਚ ਪਾਰਕ ਲਈ ਕੋਈ ਤਿਆਰੀ ਕਰ ਰਹੇ ਹੋ ਜਾਂ ਦੀ ਜਾਂ ਫਿਰ ਇੱਕ ਅਮਰੀਕੀ ਸੜਕ ਯਾਤਰਾ ਦੀ ਯੋਜਨਾ ਬਣਾ ਰਹੇ ਹੋ ਤਾਂ ਤੁਸੀਂ ਆਮ ਨਾਲੋਂ ਬਹੁਤ ਜ਼ਿਆਦਾ ਬਾਰਡਰ ਏਜੰਟ ਦੇਖ ਸਕਦੇ ਹੋ ਕਈ ਇਮੀਗ੍ਰੇਸ਼ਨ ਵਕੀਲਾਂ ਦਾ ਕਹਿਣਾ ਹੈ ਕਿ ਪ੍ਰਸਿੱਧ ਪਾਰਕਾਂ ਦੇ ਵਿੱਚ ਅਫਸਰਾਂ ਦੀ ਜਿਹੜੀ ਮੌਜੂਦਗੀ ਹੈ ਉਹ ਵਧੇਗੀ ਤੇ ਕਿਉਂਕਿ ਯੂ ਐਸ ਜਿਹੜੇ ਅਧਿਕਾਰੀਆਂ ਨੇ ਉਸ ਬਿੰਦੂ ਤੋਂ ਗੈਰ ਕਾਨੂੰਨੀ ਸਰਹੱਦ ਪਾਰ ਕਰਨ ਦੀ ਗਿਣਤੀ ਵਿੱਚ ਭਾਰੀ ਵਾਧਾ ਦੇਖਿਆ ਹੈ ਉਨ੍ਹਾਂ ਦਾ ਕਹਿਣਾ ਹੈ ਕਿ ਉਹਨਾਂ ਅਫਸਰਾਂ ਦੀ ਦੁੱਗਣੀ ਗਿਣਤੀ ਦੇਖੀ ਗਈ ਹੈ ਤੇ ਇਸ ਬਾਰੇ ਸਿੱਧੇ ਤੌਰ ਦੇ ਉੱਤੇ ਪੁੱਛਗਿੱਛ ਵੀ ਜੜੀ ਹੈ ਉਹ ਕੀਤੀ ਜਾ ਰਹੀ ਹੈ। ਅਧਿਕਾਰੀਆਂ ਨੇ ਕਿਹਾ ਹੈ ਕਿ ਗੈਰਕਾਨੂੰਨੀ ਲੋਕਾਂ ਦੀ ਮਾਤਰਾ ਵਿੱਚ ਨਾਟਕੀ ਤਰੀਕੇ ਨਾਲ ਵਾਧਾ ਹੋਇਆ ਹੈ ਜੋ ਪਾਰਕ ਵਿੱਚੋਂ ਲੰਘਦੇ ਤੇ ਅਮਰੀਕੀ ਪਾਸੇ ਦੀਆਂ ਕਾਰਾਂ ਦੇ ਵਿੱਚ ਸਵਾਰ ਹੋ ਕੇ ਸੰਯੁਕਤ ਰਾਜ ਅਮਰੀਕਾ ਵਿੱਚ ਦਾਖਲ ਹੁੰਦੇ ਨੇ। ਇਸ ਲਈ ਉਹਨਾਂ ਨੇ ਪਾਰਕ ਦੇ ਵਿੱਚ ਹੋਰ ਅਧਿਕਾਰੀ ਰੱਖ ਕੇ ਹੋਰ ਅਮਲ ਦੀ ਵਰਤੋਂ ਕਰਨ ਦਾ ਫੈਸਲਾ ਕੀਤਾ ਤੇ ਨਾਲ ਹੀ ਉਹਨਾਂ ਨੇ ਹੁਣ ਕੈਨੇਡੀਅਨਾਂ ਨੂੰ ਜ਼ੀਰੋ ਐਵੇਨਿਊ ਤੋਂ ਪਾਰਕ ਦੇ ਵਿੱਚ ਦਾਖਲ ਹੋਣ ਤੋਂ ਨਿਰਾਸ਼ਟ ਕੀਤਾ ਹੈ ਵਕੀਲਾਂ ਦਾ ਕਹਿਣਾ ਹੈ ਕਿ ਗਸ਼ਤ ਉਹਨਾਂ ਡਰਾਈਵਰਾਂ ਦੇ ਉੱਤੇ ਸ਼ਿਕੰਜਾ ਕੱਸ ਰਹੀ ਹੈ ਜੋ ਜ਼ੀਰੋ ਐਵੇਨਿਊ ਤੇ ਇੱਕ ਖਾਈ ਪਾਰ ਕਰਕੇ ਜਿਹੜੇ ਅਮਰੀਕਾ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰਦੇ ਨੇ ਉਹਨਾਂ ਕਹਿੰਿਆ ਕਿ ਉਹਨਾਂ ਦਾ ਮੰਨਣਾ ਹੈ ਕਿ ਡਾਇਵਰਸ਼ਨ ਦਾ ਲੋੜੀਂਦਾ ਜਿਹੜਾ ਪ੍ਰਭਾਵ ਹੋਇਆ ਹੈ ਇਹ ਵੀ ਹੈ ਕਿ ਜਨਵਰੀ ਤੋਂ ਜਦੋਂ ਤੱਕ ਉਹਨਾਂ ਨੇ ਮਈ ਦੇ ਵਿੱਚ ਇਸ ਨੀਤੀ ਨੂੰ ਨਹੀਂ ਬਦਲਿਆ ਉਹਨਾਂ ਦੇ ਬਦਲੇ ਬਦਲਣ ਦੇ ਬਾਵਜੂਦ ਅੰਦਰ 900 ਦੇ ਖਦਸ਼ੇ ਜਿਹੜੇ ਉਹ ਦੇਖੇ ਜਾ ਰਹੇ ਸੀ ਜੋ ਪਿਛਲੇ 2 ਜਾਂ 3 ਹਫ਼ਤਿਆਂ ਦੇ ਵਿੱਚ ਹੁਣ ਜ਼ੀਰੋ ਹੋ ਗਏ ਨੇ ਯੂਐਸ ਕਸਟਮਸ ਤੇ ਬਾਰਡਰ ਕਸਟਮਸ ਜਿਹੜੇ ਨੇ ਉਹ ਪ੍ਰੋਟੈਕਸ਼ਨ ਦੇ ਆંકੜੇ ਦਰਸਾਉਂਦੇ ਨੇ ਕਿ ਬੀਸੀ ਵਾਸ਼ਿੰਗਟਨ ਸਰਹੱਦ ਦੇ ਮੁਕਾਬਲੇ ਜਿਸ ਦੇ ਵਿੱਚ ਡਾਊਟਸ ਬੇਦਖਲੀ ਤੇ ਲੋਕਾਂ ਨੂੰ ਅਯੋਗ ਸਮਝਿਆ ਜਾ ਰਿਹਾ ਹੈ 2021 ਤੋਂ ਚੋਗਣਾ ਹੌਣ ਦੀ 에 ਰਾਤੇ ਹੈ 2023 ਯੂਐਸ ਵਿੱਤੀ ਸਾਲ ਦੇ ਵਿੱਚ 42913 ਦੇ ਮੁਕਾਬਲੇ ਹੋਏ ਜੋ ਕਿ 2 ਸਾਲ ਪਹਿਲਾਂ 12 12345 ਦੇ ਕਰੀਬ ਸੀ ਚਾਲੂ ਵਿੱਤੀ ਸਾਲ ਦੀ ਪਹਿਲੀ ਛਿਮਾਹੀ ਦੇ ਵਿੱਚ 27483 ਮੁਕਾਬਲੇ ਹੋਏ ਨੇ ਅਮਰੀਕੀ ਅਧਿਕਾਰੀਆਂ ਦਾ ਕਹਿਣਾ ਹੈ ਕਿ ਸੰਗਠਿਤ ਅਪਰਾਧ ਸਮੂਹਾਂ ਨੇ ਆਪਣੇ ਮਨੁੱਖੀ ਮਾਲ ਗੱਡੀਆਂ ਦੇ ਵਿੱਚ ਛੁਪਾਉਣਾ ਜਾਂ ਉਹਨਾਂ ਨੂੰ ਪੈਦਲ ਸਰਹੱਦ ਪਾਰ ਕਰਾਉਣ ਦੇ ਨਾਲ ਹੀ ਉਹਨਾਂ ਨੂੰ ਇੱਕ ਵਾਰ ਸਰਹੱਦ ਤੇ ਪਾਰ ਲਜਾਣ ਲਈ ਹਜ਼ਾਰਾਂ ਡਾਲਰ ਉਬਰ ਤੇ ਬਿਲਾ ਦੇ ਵਿੱਚ ਇਕੱਠਾ ਕਰਨਾ ਸ਼ਾਮਿਲ ਹੈ ਉਹਨਾਂ ਨੇ ਕਿਹਾ ਕਿ ਇਹ ਸਕੀਮ ਜਿਹੜੀ ਹੈ ਉਹ ਸਿਰਫ ਇਸ ਲਈ ਕੰਮ ਕਰਦੀ ਹੈ ਕਿਉਂਕਿ ਮਾਲ ਗੱਡੀਆਂ ਦਾ ਸਰਹੱਦ ਤੇ ਸਿੱਧਾ ਨਰੀਖਣ ਨਹੀਂ ਕੀਤਾ ਜਾਂਦਾ ਪਰ ਇਹ ਵੀ ਕਿਹਾ ਗਿਆ ਹੈ ਕਿ ਜਦੋਂ ਰੇਲ ਗੱਡੀਆਂ ਦੁਆਰਾ ਗੈਰ ਕਾਨੂੰਨੀ ਕ੍ਰਾਸਿੰਗ ਦੀ ਗੱਲ ਆਉਂਦੀ ਹੈ ਤਾਂ ਲੌਜਿਸਟਿਕਸ ਦੇ ਵਿੱਚ ਬਦਲਾਅ ਵੀ ਫਰਕ ਲਿਆ ਸਕਦਾ ਹੈ ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ